ਵਾਹਿਗੁਰੂ ਜੀ, ਆਪ ਜਿਸ ਸਥਾਨ ਦੇ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਨਿਰਮੋਹਗੜ ਸਾਹਿਬ। ਵਾਹਿਗੁਰੂ ਜੀ, ਇਸ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਸਿੰਘਾਂ ਸ਼ਹੀਦਾਂ ਦਾ ਸੰਸਕਾਰ ਕੀਤਾ ਸੀ। ਵਾਹਿਗੁਰੂ ਜੀ, ਉੱਪਰ ਕਾਰ ਸੇਵਾ ਚੱਲ ਰਹੀ ਹੈ, ਥੱਲੇ ਭੋਰਾ ਸਾਹਿਬ ਜੀ ਤੇ ਅੰਗੀਠਾ ਸਾਹਿਬ ਬਣਿਆ ਹੋਇਆ ਆ। ਵਾਹਿਗੁਰੂ ਜੀ, ਦਰਸ਼ਨ ਕਰੋ ਅੰਗੀਠਾ ਸਾਹਿਬ ਜੀ ਦੇ। ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ, ਇੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਸਿੰਘ ਸ਼ਹੀਦਾਂ ਦਾ ਅੰਤਿਮ ਸੰਸਕਾਰ ਕੀਤਾ ਸੀ। ਵਾਹਿਗੁਰੂ ਜੀ, ਜੇ ਤੁਸੀਂ ਗੁਰਦੁਆਰਾ ਨਿਰਮੋਹਗੜ ਸਾਹਿਬ ਜੀ ਦੇ ਦਰਸ਼ਨ ਕਰ ਲਓਗੇ, ਉੱਪਰ ਪਹਾੜੀ ਜਾਂਦੀ, ਉੱਥੇ ਤੁਸੀਂ ਦੇਖ ਸਕਦੇ ਹੋ ਪੌੜੀਆਂ ਜਾ ਰਹੀਆਂ, ਉੱਪਰ ਚੜ੍ਹ ਕੇ ਤੁਸੀਂ ਉਸ ਥੜਾ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ, ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਤੀਰ ਮਾਰਿਆ ਸੀ ਪੰਜ ਕਿਲੋਮੀਟਰ ਦੂਰ। ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਹੈ। ਵਾਹਿਗੁਰੂ ਜੀ, ਦਰਸ਼ਨ ਕਰੋ ਥੜਾ ਸਾਹਿਬ ਜੀ ਦੇ। ਸਤਨਾਮ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਥੜਾ ਸਾਹਿਬ ਜੀ ਤੋਂ ਪੰਜ ਕਿਲੋਮੀਟਰ ਦੂਰ ਤੀਰ ਮਾਰਿਆ ਸੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਤਨਾਮ ਵਾਹਿਗੁਰੂ। ਹੈਲੋ ਦੋਸਤੋ, welcome to back my channel. ਦੋਸਤੋ, ਤੁਹਾਨੂੰ ਪਤਾ ਆਪਣੀ ਕੀਰਤਪੁਰ ਸਾਹਿਬ ਜੀ ਦੀ ਯਾਤਰਾ ਚੱਲ ਰਹੀ ਹੈ। ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਗੁਰਦੁਆਰਾ ਨਿਰਮੋਹਗੜ ਸਾਹਿਬ ਜੀ ਦੇ। ਦੋਸਤੋ, ਆਓ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਈਏ। ਦੋਸਤੋ, ਦੇਖ ਸਕਦੇ ਹੋ ਤੁਸੀਂ ਅੱਗੇ ਪਹਾੜ ਆ। ਸਤਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਆਪਾਂ ਗੱਡੀ ਚੜਾ ਦਿੱਤੀ ਆ। ਦੋਸਤੋ, ਪਾਣੀ ਦੇਖ ਕੇ ਤੇ ਡਰ ਜਿਹਾ ਹੀ ਲੱਗਦਾ। ਦੇਖ ਸਕਦੇ ਹੋ ਹਰਿਆ ਪਾਣੀ ਆ। ਪੁੱਲ ਵੀ ਪਤਾ ਨਹੀਂ ਦੋਸਤੋ ਕਿਹੜੇ ਟਾਈਮ ਦਾ ਬਣਿਆ ਆ। ਦੇਖ ਸਕਦੇ ਹੋ ਤੁਸੀਂ। ਸਤਨਾਮ ਵਾਹਿਗੁਰੂ ਵਾਹਿਗੁਰੂ ਕਰਦੇ ਦੋਸਤੋ ਆਪਾਂ ਚੱਲੀ ਜਾ ਰਹੇ ਹਾਂ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਕਿਰਪਾ ਸਦਕਾ ਆਪਾਂ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਜੀਆਂ ਦੇ ਦਰਸ਼ਨ ਕਰਾ ਰਹੇ ਹਾਂ। ਜਿਸ ਕੇ ਸਿਰ ਉੱਪਰ ਤੁਮ ਸੁਆਮੀ, ਸੋ ਦੁੱਖ ਕੈਸਾ ਪਾਵੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ, ਮਿਹਰ ਕਰੋ। ਦੋਸਤੋ, ਪਾਣੀ ਤੁਸੀਂ ਦੇਖ ਸਕਦੇ ਹੋ, ਹਰਿਆ ਪਾਣੀ ਆ। ਦੇਖ ਸਕਦੇ ਹੋ ਤੁਸੀਂ ਹਰਿਆ ਪਾਣੀ। ਦੋਸਤੋ, ਵੀਡੀਓ ਬਣਾਉਣ ਲੱਗੇ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ। ਜਰੂਰ ਚੈਨਲ ਸਬਸਕ੍ਰਾਈਬ ਕਰਿਆ ਕਰੋ। ਦੋਸਤੋ, ਪੁਰਾਣਾ ਹੀ ਵਲੋਗ ਵੀ ਜਰੂਰ ਦੇਖਿਆ ਕਰੋ। ਦੋਸਤੋ, ਜਾਂ ਤੁਸੀਂ ਕੋਈ ਮਿਊਜ਼ੀਅਮ ਦੇਖਣਾ ਚਾਹੁੰਦੇ ਹੋ ਜਾਂ ਤੁਸੀਂ ਕੋਈ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਹੋ, ਸਾਨੂੰ ਕਮੈਂਟ ਕਰਕੇ ਜਰੂਰ ਦੱਸੋ। ਦੋਸਤੋ, ਸਾਡੀ ਇੰਸਟਾਗ੍ਰਾਮ ਆਈਡੀ ਹੈ Kartarpur Rider, ਉਹਨੂੰ ਜਰੂਰ ਫੋਲੋ ਕਰੋ।
ਦੇਖ ਸਕਦੇ ਹੋ ਦੋਸਤੋ ਤੁਸੀਂ, ਜੰਗਲ ਦੇ ਵਿੱਚ ਹੀ ਮੰਗਲ ਲੱਗੀ ਹੈ ਦੋਸਤੋ। ਸਤਿਨਾਮ ਵਾਹਿਗੁਰੂ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ, ਮਿਹਰ ਕਰੋ। ਦੋਸਤੋ, ਬਸ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਕੋਲ ਪਹੁੰਚਣ ਵਾਲੇ ਹਾਂ। ਸਤਿਨਾਮ ਵਾਹਿਗੁਰੂ। ਦੋਸਤੋ, ਬਸ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਕੋਲ ਪਹੁੰਚਣ ਵਾਲੇ ਹਾਂ। ਦੋਸਤੋ, ਪਹੁੰਚ ਚੁੱਕੇ ਹਾਂ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਕੋਲ। ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਈਏ। ਵਾਹਿਗੁਰੂ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਕਾਰ ਸੇਵਾ ਚੱਲ ਰਹੀ ਹੈ। ਦਰਸ਼ਨ ਕਰੋ ਨਿਸ਼ਾਨ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਤੁਹਾਨੂੰ ਪਤਾ ਗੁਰਦੁਆਰਾ ਸਾਹਿਬ ਕਾਰ ਸੇਵਾ ਚੱਲ ਰਹੀ ਹੈ। ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ। ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਜੀ ਦਾ ਨਾਮ ਲਿਖਿਆ ਹੋਇਆ ਹੈ। ਸਤਿਨਾਮ ਵਾਹਿਗੁਰੂ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ।
ਵਾਹਿਗੁਰੂ ਜੀ, ਆਪ ਜਿਸ ਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਇਹ ਜੀ ਗੁਰਦੁਆਰਾ ਕਿਲ੍ਹਾ ਨਿਰਮੋਹਗੜ੍ਹ, ਪਾਤਸ਼ਾਹੀ ਦਸਵੀਂ, ਸ਼ਹੀਦ ਸਿੰਘਾਂ ਦਾ ਜੀ ਹੈ। ਵਾਹਿਗੁਰੂ ਜੀ, ਜਦੋਂ ਪਹਾੜੀ ਰਾਜਿਆਂ ਨੇ ਆਟੇ ਦੀ ਗਊ ਤੇ ਜਨੇਊ ਦੀਆਂ ਕਿਸਮਾਂ ਖਾਧੀਆਂ ਤਾਂ ਤੇ ਚਿੱਠੀ ਪੱਤਰ ਲਿਖ ਕੇ ਵਜ਼ੀਰ ਪਰਮਾਨੰਦ ਨੂੰ ਸ੍ਰੀ ਅਨੰਦਪੁਰ ਸਾਹਿਬ ਭੇਜਿਆ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਸੀ ਕਿ ਗੁਰੂ ਜੀ, ਤੁਸੀਂ ਸਾਡੀ ਇੱਜ਼ਤ ਲਈ ਕੁਝ ਸਮਾਂ ਸ੍ਰੀ ਅਨੰਦਪੁਰ ਸਾਹਿਬ ਛੱਡ ਦਿਓ ਤੇ ਫਿਰ ਵਾਪਸ ਆ ਜਾਣਾ, ਅਸੀਂ ਆਪ ਜੀ ਨਾਲ ਜੰਗ ਨਹੀਂ ਕਰਨੀ। ਉਹਨਾਂ ਸੋਚਿਆ ਕਿ ਜਦੋਂ ਗੁਰੂ ਜੀ ਕਿਲ੍ਹਾ ਛੱਡ ਦੇਣਗੇ ਅਤੇ ਗੁਰੂ ਜ ਅਤੇ ਅਸੀਂ ਗੁਰੂ ਜੀ ਨੂੰ ਫੜ ਲਵਾਂਗੇ, ਪਰ ਗੁਰੂ ਜੀ ਇਹਨਾਂ ਦੀਆਂ ਨੀਤੀਆਂ ਨੂੰ ਜਾਣਦੇ ਸਨ। ਗੁਰੂ ਜੀ ਨੇ ਕਿਹਾ ਸੀ, ਅਨੰਦਪੁਰ ਸਾਹਿਬ ਛੱਡਾਂਗੇ ਤੇ ਤੁਹਾਡੇ ਨਾਲ ਕਿਲ੍ਹਾ ਨਿਰਮੋਹਗੜ੍ਹ ਸਾਹਿਬ ਵਿੱਚ ਜੰਗ ਕਰਾਂਗੇ। ਵਾਹਿਗੁਰੂ ਜੀ, ਛੇ ਕੱਤਕ ਸਤਾਰਾਂ ਸੌ ਚਾਰ ਈਸਵੀ ਨੂੰ ਦਿਨ ਸੋਮਵਾਰ ਨੂੰ ਗੁਰੂ ਜੀ ਨੇ ਅਨੰਦਪੁਰ ਸਾਹਿਬ ਛੱਡ ਦਿੱਤਾ ਤੇ ਕਿਲ੍ਹਾ ਨਿਰਮੋਹਗੜ੍ਹ ਵਿੱਚ ਉਤਾਰਾ ਕੀਤਾ। ਸੱਤ ਕੱਤਕ ਸਤਾਰਾਂ ਸੌ ਚਾਰ ਈਸਵੀ ਨੂੰ ਜੰਗ ਸ਼ੁਰੂ ਹੋ ਗਈ। ਪਹਿਲੇ ਦਿਨ ਜੰਗ ਵਿੱਚ ਸ਼ਹੀਦ ਹੋਏ ਸਿੰਘ ਭਾਈ ਦੀਵਾਨ ਸਿੰਘ, ਭਾਈ ਮਥਰਾ ਸਿੰਘ, ਭਾਈ ਸੂਰਤ ਸਿੰਘ, ਭਾਈ ਦੇਵਾ ਸਿੰਘ, ਭਾਈ ਅਨੂਪ ਸਿੰਘ ਤੇ ਭਾਈ ਸਰੂਪ ਸਿੰਘ। ਉਸ ਤੋਂ ਬਾਅਦ ਸੂਬਾ ਸਰਹੰਦ ਤੋਂ ਤੁਰਕੀ ਸ਼ਾਹੀ ਫੌਜਾਂ ਨੇ ਸ਼ਾਹੀ ਟਿੱਬੀ ਤੇ ਮੋਰਚਾ ਕਾਇਮ ਕਰ ਲਏ। ਗੁਰੂ ਜੀ ਤੀਜੇ ਪਹਿਰ ਕੇਸਾਂ ਨੂੰ ਕੰਘਾ ਕਰ ਰਹੇ ਸਨ ਤੇ ਭਾਈ ਰਾਮ ਸਿੰਘ ਜੀ ਚੋਰ ਬਰਦਾਰ ਦੀ ਸੇਵਾ ਕਰ ਰਹੇ ਸਨ। ਵਾਹਿਗੁਰੂ ਜੀ, ਫੌਜਾਂ ਨੇ ਇਹਨਾਂ ਨੂੰ ਸ਼ਾਹੀ ਫੌਜਾਂ ਨੇ ਐਸਾ ਤੋਪ ਦਾ ਗੋਲਾ ਮਾਰਿਆ ਕਿ ਭਾਈ ਰਾਮ ਸਿੰਘ ਜੀ ਸ਼ਹੀਦੀ ਪਾ ਗਏ। ਫਿਰ ਗੁਰੂ ਜੀ ਨੇ ਇੱਥੋਂ ਹੀ ਤੀਰ ਕਮਾਨ ਤੋਂ ਐਸਾ ਤੀਰ ਸ਼ਾਹੀ ਟਿੱਬੀ ਵੱਲ ਮਾਰਿਆ ਕਿ ਤੋਪ ਦਾ ਤੋਪਚੀ ਮਾਰ ਦਿੱਤਾ ਤੇ ਫੌਜਾਂ ਆਹਮੋ ਸਾਹਮਣੇ ਹੋ ਗਈਆਂ। ਇਹ ਯੁੱਧ ਢਾਈ ਇਹ ਯੁੱਧ ਢਾਈ ਪਹਿਰ ਤੱਕ ਚੱਲਿਆ ਤੇ ਇਸ ਯੁੱਧ ਵਿੱਚ ਭਾਈ ਰਾਮ ਸਿੰਘ ਜੀ ਚੋਰ ਬਰਦਾਰ, ਭਾਈ ਹਿੰਮਤ ਸਿੰਘ, ਭਾਈ ਮੋਹਰ ਸਿੰਘ ਤੇ ਹੋਰ ਬੇਅੰਤ ਸਿੰਘਾਂ ਨੇ ਸ਼ਹੀਦੀਆਂ ਪਾਈਆਂ। ਉਸ ਤੋਂ ਬਾਅਦ ਫਿਰ ਪਹਾੜੀ ਰਾਜਿਆਂ ਤੇ ਤੁਰਕੀ ਫੌਜਾਂ ਨੇ ਮਿਲ ਕੇ ਮਾਰੂ ਹਮਲਾ ਕਰ ਦਿੱਤਾ, ਪਰ ਗੁਰੂ ਜੀ ਨੇ ਪਹਿਲਾਂ ਹੀ ਭਾਈ ਜੀਤਾ ਸਿੰਘ ਜੀ ਨੂੰ ਚਾਰੇ ਪਾਸੇ ਫੌਜਾਂ ਨੂੰ ਵੰਡ ਕੇ ਲਾਇਆ ਸੀ ਤੇ ਚਾਰੇ ਪਾਸੇ ਫੌਜਾਂ ਨੇ ਤਕੜਾਈ ਕੀਤੀ ਹੋਈ ਸੀ। ਇੱਥੇ ਸਿੰਘਾਂ ਨੇ ਦੁਸ਼ਮਣਾਂ ਦੇ ਲਹੂ ਲਾਹੇ ਤੇ ਖਿੜੇ ਮੱਥੇ ਸ਼ਹੀਦੀਆਂ ਪਾਈਆਂ। ਇਸ ਯੁੱਧ ਵਿੱਚ ਭਾਈ ਜੀਤਾ ਸਿੰਘ, ਭਾਈ ਨੇਤਾ ਸਿੰਘ, ਭਾਈ ਦੇਵਾ ਸਿੰਘ, ਭਾਈ ਸੇਵਾ ਸਿੰਘ ਤੇ ਹੋਰ ਵੀ ਅਣਗਿਣਤ ਸਿੰਘਾਂ ਨੇ ਸ਼ਹੀਦੀਆਂ ਪਾਈਆਂ ਸਨ। ਇਸ ਜੰਗ ਵਿੱਚ ਸ਼ਹੀਦ ਹੋਏ ਸਾਰੇ ਸਿੰਘਾਂ ਦਾ ਸੰਸਕਾਰ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਆਪ ਆਪਣੇ ਹੱਥੀਂ ਇੱਕ ਅੰਗੀਠੇ ਸਾਹਿਬ ਵਿੱਚ ਕੀਤਾ, ਜੋ ਕਿ ਇੱਥੇ ਅੰਗੀਠੇ ਸਾਹਿਬ ਦੀ ਸੇਵਾ ਚੱਲ ਰਹੀ ਹੈ। ਇਸ ਸਥਾਨ ਤੇ ਜੇ ਕੋਈ ਨਿਸ਼ਚੇ ਦੇ ਨਾਲ ਅਰਦਾਸ ਕਰਦਾ ਹੈ ਤਾਂ ਸ਼ਹੀਦ ਸਿੰਘ ਉਹ ਅਰਦਾਸ ਪੂਰੀ ਕਰਦੇ ਹਨ। ਵਾਹਿਗੁਰੂ ਜੀ, ਇਹ ਸੀ ਜੀ ਗੁਰਦੁਆਰਾ ਕਿਲ੍ਹਾ ਨਿਰਮੋਹਗੜ੍ਹ ਸਾਹਿਬ ਦਾ ਜੀ ਇਤਿਹਾਸ। ਜੇ ਜੀ ਮੇਰੇ ਤੋਂ ਇਤਿਹਾਸ ਦੱਸਦੇ ਜੀ ਕੋਈ ਵੀ ਗਲਤੀ ਹੁੰਦੀ ਹੋਵੇ ਤੇ ਜੀ ਮਾਫ ਕਰਿਓ ਜੀ।
ਦੋਸਤੋ, ਗੁਰਦੁਆਰਾ ਸਾਹਿਬ ਜੀ ਦੇ ਉੱਪਰ ਆਪਾਂ ਪਹੁੰਚ ਚੁੱਕੇ ਹਾਂ। ਬਹੁਤ ਸਾਹ ਚੜਿਆ ਪਿਆ ਆ। ਵਾਹਿਗੁਰੂ ਜੀ, ਦਰਸ਼ਨ ਕਰੋ ਥੜਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਇਹ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਲਿਖਿਆ ਹੋਇਆ, ਆਪ ਜੀ ਸਰਵਣ ਕਰ ਸਕਦੇ ਹੋ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਿਰਮੋਹਗੜ੍ਹ ਸਾਹਿਬ ਵਿੱਚ ਜੰਗ ਕਰਾਂਗੇ ਛੇ ਕੱਤਕ
ਵਾਹਿਗੁਰੂ ਜੀ, ਦਰਸ਼ਨ ਕਰੋ ਨਿਸ਼ਾਨ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਭਾਈ ਮਥਰਾ ਸਿੰਘ, ਭਾਈ ਸੂਰਤ ਸਿੰਘ, ਭਾਈ ਦੇਵਾ ਸਿੰਘ।
ਵਾਹਿਗੁਰੂ ਜੀ, ਆਪ ਦਰਸ਼ਨ ਕਰ ਰਹੇ ਹੋ ਥੜਾ ਸਾਹਿਬ ਜੀ ਦੇ। ਇਹ ਥੜਾ ਸਾਹਿਬ ਜੀ ਤੇ ਮਹਾਰਾਜ ਜੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਤੀਰ ਚਲਾਇਆ ਸੀ। ਵਾਹਿਗੁਰੂ ਜੀ, ਦਰਸ਼ਨ ਕਰੋ ਨਿਸ਼ਾਨ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਆਪਣੇ ਕੋਲ ਤਸਵੀਰ ਵੀ, ਆਪਾਂ ਜ਼ਰੂਰ ਤੁਹਾਨੂੰ ਤਸਵੀਰ ਦੇ ਵੀ ਦਰਸ਼ਨ ਕਰਾਵਾਂਗੇ।
ਵਾਹਿਗੁਰੂ ਜੀ, ਆਪ ਦਰਸ਼ਨ ਕਰ ਰਹੇ ਹੋ ਤਸਵੀਰ ਦੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ। ਆਪਾਂ ਤੁਹਾਨੂੰ ਥੜਾ ਸਾਹਿਬ ਜੀ ਦਾ ਇਤਿਹਾਸ ਦੱਸਿਆ ਸੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਿਸ ਥੜਾ ਸਾਹਿਬ ਜੀ ਤੋਂ ਤੀਰ ਮਾਰਿਆ ਸੀ, ਤੋਪ ਜਿਹੜਾ ਚਲਾ ਰਿਹਾ ਸੀਗਾ, ਵਾਹਿਗੁਰੂ ਜੀ ਪੰਜ ਕਿਲੋਮੀਟਰ ਦੂਰ ਤੀਰ ਮਾਰਿਆ ਸੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ। ਵਾਹਿਗੁਰੂ ਜੀ, ਹੁਣ ਕਾਰ ਸੇਵਾ ਹੋ ਕੇ ਇਦਾਂ ਦੇ ਥੜੇ ਬਣ ਚੁੱਕੇ ਆ। ਦਰਸ਼ਨ ਕਰੋ ਥੜਾ ਸਾਹਿਬ ਜੀ ਦੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਨਿਸ਼ਾਨ ਸਾਹਿਬ ਜੀ ਦੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਪਰ ਉਹਨੂੰ ਲੋਕ ਲੱਗਾ ਹੋਇਆ, ਉੱਪਰ ਤੁਸੀਂ ਦੇਖ ਸਕਦੇ ਹੋ।
ਵਾਹਿਗੁਰੂ ਜੀ, ਤੁਸੀਂ ਦੇਖ ਸਕਦੇ ਉੱਪਰ ਹੈਲੀਕਾਪਟਰ ਜਾ ਰਿਹਾ, ਦੇਖ ਸਕਦੇ ਹੋ ਤੁਸੀਂ ਹੈਲੀਕਾਪਟਰ ਦੋਸਤੋ ਜਾ ਰਿਹਾ, ਦੇਖ ਸਕਦੇ ਹੋ ਤੁਸੀਂ ਹੈਲੀਕਾਪਟਰ ਜਾ ਰਿਹਾ।
ਵਾਹਿਗੁਰੂ ਜੀ, ਆਪਾਂ ਗੁਰਦੁਆਰਾ ਨਿਰਮੋਹਗੜ ਸਾਹਿਬ ਪਹੁੰਚ ਚੁੱਕੇ ਹਾਂ। ਥੱਲੇ ਕਾਰ ਸੇਵਾ ਚੱਲ ਰਹੀ ਹੈ। ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਉਸ ਅਸਥਾਨ ਦੇ ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਸਿੰਘ ਸ਼ਹੀਦਾਂ ਦਾ ਸੰਸਕਾਰ ਕੀਤਾ ਸੀਗਾ। ਵਾਹਿਗੁਰੂ ਜੀ, ਤੁਹਾਨੂੰ ਪਤਾ ਗੁਰਦੁਆਰਾ ਸਾਹਿਬ ਜੀ ਦੀ ਕਾਰ ਸੇਵਾ ਚੱਲ ਰਹੀ ਹੈ। ਆਪਾਂ ਥੱਲੇ ਭੋਰਾ ਸਾਹਿਬ ਜੀ ਦੇ ਆਏ ਹਾਂ ਅੰਗੀਠਾ ਸਾਹਿਬ ਜੀ ਦੇ ਦਰਸ਼ਨ ਕਰਨ ਲਈ। ਵਾਹਿਗੁਰੂ ਜੀ, ਦਰਸ਼ਨ ਕਰੋ ਅੰਗੀਠਾ ਸਾਹਿਬ ਜੀ ਦੇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਅਸਥਾਨ ਤੇ ਸਿੰਘ ਸ਼ਹੀਦਾਂ ਦਾ ਅੰਤਿਮ ਸੰਸਕਾਰ ਕੀਤਾ ਸੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਅੰਗੀਠਾ ਸਾਹਿਬ ਜੀ ਦੇ, ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਿੰਘ ਸ਼ਹੀਦਾਂ ਦਾ ਅੰਤਿਮ ਸੰਸਕਾਰ ਕੀਤਾ ਸੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਕੇ ਗੱਡੀ ਦੇ ਵਿੱਚ ਆ ਚੁੱਕੇ ਹਾਂ। ਮੇਰੇ ਤੋਂ ਵੀਡੀਓ ਬਣਾਉਣ ਲੱਗਿਆਂ ਕੋਈ ਵੀ ਗਲਤੀ ਹੁੰਦੀ ਹੈ, ਇਤਿਹਾਸ ਬੋਲਣ ਲੱਗਿਆਂ ਕੋਈ ਵੀ ਗਲਤੀ ਹੁੰਦੀ ਹੈ, ਮਾਫ ਕਰ ਦਿਓ ਦੋਸਤੋ, ਕਿਉਂਕਿ ਇਤਿਹਾਸ ਸੁਣਾਉਣ ਲੱਗਿਆਂ, ਵੀਡੀਓ ਬਣਾਉਣ ਲੱਗਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਹੁਣ ਮਿਲਦੇ ਆਪਾਂ ਨਵੇਂ ਬਲੌਗ 'ਚ।